ਸਾਰੀ ਦੁਨੀਆ ਅਰਦਾਸਾਂ ਕਰ ਰਹੀ ਹੈ। ਬਸ ਇਹੀ ਕਹੂੰਗੀ ਕਿ ਅਰਦਾਸਾਂ ਕਰੋ, ਅਰਦਾਸਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ। ਕਹਿੰਦੇ ਹੁੰਦੇ ਆ ਕਈ ਵਾਰੀ ਜੇ ਦਵਾ ਨਾ ਕੰਮ ਕਰੇ ਤੇ ਦੁਆ ਕਰਦੀ ਹੈ। ਸੋ ਸਾਰੇ ਦੁਆਵਾਂ ਕਰ ਰਹੇ ਹਾਂ ਆਪਾਂ। ਦੁਨੀਆ ਭਰ ਵਿੱਚ ਜਿੱਥੇ ਜਿੱਥੇ ਪੰਜਾਬੀ ਵੱਸਦਾ, ਸਾਰੇ ਹੀ ਦੁਆਵਾਂ ਕਰ ਰਹੇ ਨੇ ਸਾਡੇ ਭਰਾ ਲਈ, ਰਾਜਵੀਰ ਲਈ। ਔਰ ਬਸ ਇਹੀ ਹੈ ਕਿ ਇੱਕ ਮਾਂ ਦਾ ਪੁੱਤ ਹੈ, ਵਾਈਫ ਹੈ, ਬੱਚੇ ਹੈ, ਭੈਣ ਹੈ ਔਰ ਬਹੁਤ ਸਾਰੇ ਚਾਹੁਣ ਵਾਲੇ ਆ। ਉਹ ਆਪਾਂ ਦੇਖ ਹੀ ਰਹੇ ਹਾਂ ਕਿੰਨਾ ਇਕੱਠ ਰੋਜ਼ ਉਹਨੂੰ ਦੇਖਣ ਆਉਂਦਾ ਔਰ ਉਹਦੇ ਲਈ ਰੋਜ਼ ਅਰਦਾਸਾਂ ਕਰਦਾ। ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਕਿ ਕਿਸੇ ਦੀ ਅਰਦਾਸ, ਕਿਸੇ ਦੀ ਅਰਦਾਸ ਸੁਣ ਲਓ, ਨੇੜੇ ਹੋ ਕੇ ਸੁਣ ਲਓ ਕਿ ਸਾਡਾ ਭਰਾ ਰਾਜੀ ਖੁਸ਼ੀ ਆਪਣੇ ਪਰਿਵਾਰ ਦੇ ਵਿੱਚ ਆਵੇ, ਕੋਈ ਐਸਾ ਚਮਤਕਾਰ ਹੋਵੇ, ਕਿਉਂਕਿ ਜੇ ਟੁੱਟੀ ਹੈ ਤੇ ਗੰਢਣ ਵਾਲਾ ਵੀ ਉਹ ਬੈਠਾ। ਤੇਰੇ ਘਰ ਦੇਰ ਹੈ, ਕੋਈ ਅੰਧੇਰ ਨਹੀਂ ਹੈਗਾ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਡਾ ਭਰਾ ਚੜ੍ਹਦੀ ਕਲਾ 'ਚ ਹੋਵੇ, ਰਾਜੀ ਖੁਸ਼ੀ ਹੋਵੇ, ਤੰਦਰੁਸਤ ਹੋਵੇ ਔਰ ਆਪਣੇ ਪਰਿਵਾਰ ਦੇ ਵਿੱਚ ਉਸੇ ਤਰ੍ਹਾਂ ਹੀ ਆਵੇ ਔਰ ਸਟੇਜਾਂ ਦਾ ਸ਼ਿੰਗਾਰ ਉਸੇ ਤਰ੍ਹਾਂ ਬਣੇ। ਤੈਨੂੰ ਚਾਹੁਣ ਵਾਲੇ ਬਹੁਤ ਨੇ ਮੇਰੇ ਵੀਰ। ਵਾਹਿਗੁਰੂ ਤੈਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਇਹੀ ਦੁਆ ਕਰਦੇ।
ਬਸ ਜੀ, ਮੈਡਮ ਨੇ ਸਾਰਾ ਕੁਝ ਦੱਸ ਹੀ ਦਿੱਤਾ। ਮੈਂ ਹੁਣੀ ਦੇਖ ਕੇ ਆਇਆ, ਠੀਕ ਹੈ, ਅੱਗੇ ਨਾਲੋਂ ਥੋੜ੍ਹਾ ਹਾਰਟ ਕੰਮ ਕਰ ਰਿਹਾ ਤੇ ਬਟ ਉਹ ਇਸ ਤਰ੍ਹਾਂ ਲੱਗ ਰਿਹਾ, ਮੈਂ ਹੁਣੀ ਕੋਲੋਂ ਆਇਆ, ਇੱਦਾਂ ਲੱਗ ਰਿਹਾ ਜਿੱਦਾਂ ਹੁਣੀ ਉੱਠ ਕੇ ਗੱਲ ਕਰੇਗਾ, ਭਾਜੀ ਕੀ ਹਾਲ ਹੈ, ਕਿਉਂਕਿ ਜਦੋਂ ਵੀ ਮਿਲਦੇ ਸੀ, ਹਾਂ, ਇਸ ਤਰ੍ਹਾਂ ਵੀ ਜਿੱਦਾਂ ਹੁਣੇ ਕਹੇਗਾ ਭਾਜੀ ਬੈਠੋ।
ਲੱਗ ਹੀ ਨਹੀਂ ਰਿਹਾ ਉਹਨੂੰ ਦੇਖ ਕੇ ਕੋਈ ਇੱਦਾਂ ਦੀ।
I mean, I don't know what to say, but ਮੈਂ ਇਹੀ ਅਰਦਾਸ ਕਰੂੰਗਾ ਕਿ ਆਪਾਂ ਸਾਰੇ ਰਲ ਕੇ ਹੋਰ ਵੱਧ ਤੋਂ ਵੱਧ
ਐਡਾ ਹਸਮੁਖ ਸਾਡਾ ਭਰਾ, ਕਦੇ ਕਿਸੇ ਨਾਲ ਕੋਈ ਵੈਰ ਨਹੀਂ, ਵਿਰੋਧ ਨਹੀਂ, ਕਦੇ ਕੰਟਰੋਵਰਸੀ 'ਚ ਨਹੀਂ, ਕਦੇ ਕਿਸੇ ਦੀ ਵਾਧੀ ਘਾਟੀ 'ਚ ਨਹੀਂ, ਹਮੇਸ਼ਾ ਹਰੇਕ ਨੂੰ ਹੱਸ ਕੇ ਮਿਲਦਾ।
ਹਾਂਜੀ, ਹਮੇਸ਼ਾ ਹਰ ਬੰਦੇ ਨੂੰ ਪਿਆਰ ਕਰਨ ਵਾਲਾ, ਹਰ ਬੰਦੇ ਦੀ ਇੱਜ਼ਤ ਰਿਸਪੈਕਟ ਕਰਨ ਵਾਲਾ,
ਵਾਹਿਗੁਰੂ ਕਿਸੇ ਦੀ ਅਰਦਾਸ ਸੁਣ ਲਵੇ, ਬਸ ਇਹੀ ਅਰਦਾਸ ਕਰਦੇ।
ਤੇ ਬਸ ਇਹੀ ਅਰਦਾਸ ਕਰਾਂਗੇ, ਬਾਬਾ ਮਿਹਰ ਕਰੇ।
ਤੁਹਾਡਾ ਸਾਰੇ media ਦਾ ਬਹੁਤ thanks ਹੈ। ਪਲੀਜ਼ ਉਹਦੇ ਲਈ ਜਿੰਨੀਆਂ ਹੋ ਸਕਦੀਆਂ ਦੁਆਵਾਂ ਦੀਆਂ ਨਿਊਜ਼ਾਂ ਲਾਓ, ਮਾੜੀ ਕੋਈ ਖਬਰ ਨਾ ਲਾਓ।
ਮਾੜੀ ਖਬਰ ਨਾ ਲਾਓ ਇਹਨਾਂ ਤੋਂ ਥੋੜ੍ਹਾ ਜਿਹਾ, ਪਲੀਜ਼ ਥੋੜ੍ਹਾ ਜਿਹਾ
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਮਾਧਿਅਮ ਰਾਹੀਂ ਹਰ ਚੀਜ਼ ਪਹੁੰਚਦੀ ਹੈ ਦੁਨੀਆ ਤੱਕ, ਪਰ ਜਿੰਨਾ ਹੋ ਸਕਦਾ ਚੰਗੀਆਂ ਨਿਊਜ਼ਾਂ ਬਣਾਓ ਪਲੀਜ਼।
ਚੰਗੀਆਂ ਨਿਊਜ਼ਾਂ ਲਾਓ।
ਔਰ ਸਾਰਿਆਂ ਨੂੰ, ਜਿੰਨੇ ਵੀ ਸਰੋਤੇ ਦੇਖਦੇ ਨੇ, ਸਾਰਿਆਂ ਨੂੰ ਕਹੂੰਗੀ
ਤੁਸੀਂ ਸਾਰੇ ਦੇਖਦੇ ਹੋ, ਤੁਹਾਨੂੰ ਅਸੀਂ ਪਹਿਲਾਂ ਵੀ ਆਏ ਸੀ, ਤੁਸੀਂ ਦੇਖ ਰਹੇ ਅਸੀਂ ਤੁਹਾਨੂੰ ਵੀ, ਤੁਸੀਂ ਵੀ ਦਿਨ ਰਾਤ ਇੱਥੇ ਰਹਿੰਦੇ ਹੋ, ਤੁਹਾਡੀ ਵੀ ਉਨੀ ਮਿਹਨਤ ਹੈ ਔਰ ਤੁਸੀਂ ਵੀ ਅਰਦਾਸ ਕਰੋ। ਅਸੀਂ ਤਾਂ ਸਾਰੇ ਕਰ ਰਹੇ ਹਾਂ, ਆਪਾਂ ਸਾਰੇ ਅਰਦਾਸਾਂ ਕਰ ਰਹੇ ਹਾਂ, ਮਾਲਕ ਪਤਾ ਨਹੀਂ ਕਿਹਦੀ ਅਰਦਾਸ ਸੁਣ ਲਵੇ ਤੇ ਇਹ ਚਮਤਕਾਰ ਹੋ ਜਾਵੇ ਔਰ ਬਾਬਾ ਮਿਹਰ ਕਰੇ, ਤੇ ਬਸ ਇਹੀ ਕਹਿ ਸਕਦੇ ਹਾਂ।
ਸੁਣ ਲਵੇ, ਭਰਾ ਸਾਡਾ ਰਾਜੀ ਹੋ ਕੇ ਆਪਣੇ ਪਰਿਵਾਰ 'ਚ ਆਵੇ।
Thank you, thank you, thank you.
ਸ਼ੁਕਰੀਆ, thank you. ਸਾਰੀ ਦੁਨੀਆ ਅਰਦਾਸਾਂ ਕਰ ਰਹੀ ਹੈ। ਬਸ ਇਹੀ ਕਹੂੰਗੀ ਕਿ ਅਰਦਾਸਾਂ ਕਰੋ, ਅਰਦਾਸਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ। ਕਹਿੰਦੇ ਹੁੰਦੇ ਆ ਕਈ ਵਾਰੀ ਜੇ ਦਵਾ ਨਾ ਕੰਮ ਕਰੇ ਤੇ ਦੁਆ ਕਰਦੀ ਹੈ। ਸੋ ਸਾਰੇ ਦੁਆਵਾਂ ਕਰ ਰਹੇ ਹਾਂ ਆਪਾਂ। ਦੁਨੀਆ ਭਰ ਵਿੱਚ ਜਿੱਥੇ ਜਿੱਥੇ ਪੰਜਾਬੀ ਵੱਸਦਾ, ਸਾਰੇ ਹੀ ਦੁਆਵਾਂ ਕਰ ਰਹੇ ਨੇ ਸਾਡੇ ਭਰਾ ਲਈ, ਰਾਜਵੀਰ ਲਈ। ਔਰ ਬਸ ਇਹੀ ਹੈ ਕਿ ਇੱਕ ਮਾਂ ਦਾ ਪੁੱਤ ਹੈ, ਵਾਈਫ ਹੈ, ਬੱਚੇ ਹੈ, ਭੈਣ ਹੈ ਔਰ ਬਹੁਤ ਸਾਰੇ ਚਾਹਣ ਵਾਲੇ ਆ, ਉਹ ਆਪਾਂ ਦੇਖ ਹੀ ਰਹੇ ਹਾਂ ਕਿੰਨਾ ਇਕੱਠ ਰੋਜ਼ ਉਹਨੂੰ ਦੇਖਣ ਆਉਂਦਾ ਔਰ ਉਹਦੇ ਲਈ ਰੋਜ਼ ਅਰਦਾਸਾਂ ਕਰਦਾ। ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਕਿ ਕਿਸੇ ਦੀ ਅਰਦਾਸ, ਕਿਸੇ ਦੀ ਅਰਦਾਸ ਸੁਣ ਲਓ, ਨੇੜੇ ਹੋ ਕੇ ਸੁਣ ਲਓ ਕਿ ਸਾਡਾ ਭਰਾ ਰਾਜੀ ਖੁਸ਼ੀ ਆਪਣੇ ਪਰਿਵਾਰ ਦੇ ਵਿੱਚ ਆਵੇ, ਕੋਈ ਐਸਾ ਚਮਤਕਾਰ ਹੋਵੇ, ਕਿਉਂਕਿ ਜੇ ਟੁੱਟੀ ਹੈ ਤੇ ਗੰਢਣ ਵਾਲਾ ਵੀ ਉਹ ਬੈਠਾ। ਤੇਰੇ ਘਰ ਦੇਰ ਹੈ, ਕੋਈ ਅੰਧੇਰ ਨਹੀਂ ਹੈਗਾ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਡਾ ਭਰਾ ਚੜ੍ਹਦੀ ਕਲਾ 'ਚ ਹੋਵੇ, ਰਾਜੀ ਖੁਸ਼ੀ ਹੋਵੇ, ਤੰਦਰੁਸਤ ਹੋਵੇ ਔਰ ਆਪਣੇ ਪਰਿਵਾਰ ਦੇ ਵਿੱਚ ਉਸੇ ਤਰ੍ਹਾਂ ਹੀ ਆਵੇ ਔਰ ਸਟੇਜਾਂ ਦਾ ਸ਼ਿੰਗਾਰ ਉਸੇ ਤਰ੍ਹਾਂ ਬਣੇ। ਤੈਨੂੰ ਚਾਹਣ ਵਾਲੇ ਬਹੁਤ ਨੇ ਮੇਰੇ ਵੀਰ, ਵਾਹਿਗੁਰੂ ਤੈਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਇਹੀ ਦੁਆ ਕਰਦੇ।
ਬਸ ਜੀ, ਮੈਡਮ ਨੇ ਸਾਰਾ ਕੁਝ ਦੱਸ ਹੀ ਦਿੱਤਾ। ਮੈਂ ਹੁਣੀ ਦੇਖ ਕੇ ਆਇਆ, ਠੀਕ ਹੈ, ਅੱਗੇ ਨਾਲੋਂ ਥੋੜ੍ਹਾ ਹਾਰਟ ਕੰਮ ਕਰ ਰਿਹਾ ਤੇ ਬਟ ਉਹ ਇਸ ਤਰ੍ਹਾਂ ਲੱਗ ਰਿਹਾ, ਮੈਂ ਹੁਣੇ ਕੋਲੋਂ ਆਇਆ, ਇੱਦਾਂ ਲੱਗ ਰਿਹਾ ਜਿੱਦਾਂ ਹੁਣੇ ਉੱਠ ਕੇ ਗੱਲ ਕਰੇਗਾ, ਭਾਜੀ ਕੀ ਹਾਲ ਹੈ, ਕਿਉਂਕਿ ਜਦੋਂ ਵੀ ਮਿਲਦੇ ਸੀ, ਹਾਂ, ਇਸ ਤਰ੍ਹਾਂ ਵੀ ਜਿੱਦਾਂ ਹੁਣੇ ਕਹੇਗਾ ਭਾਜੀ ਬੈਠੋ।
ਲੱਗ ਹੀ ਨਹੀਂ ਰਿਹਾ ਉਹਨੂੰ ਦੇਖ ਕੇ ਕੋਈ ਇੱਦਾਂ ਦੀ।
I mean, I don't know what to say, but ਮੈਂ ਇਹੀ ਅਰਦਾਸ ਕਰੂੰਗਾ ਵੀ ਆਪਾਂ ਸਾਰੇ ਰਲ ਕੇ ਹੋਰ ਵੱਧ ਤੋਂ ਵੱਧ,
ਐਡਾ ਹਸਮੁਖ ਸਾਡਾ ਭਰਾ, ਕਦੇ ਕਿਸੇ ਨਾਲ ਕੋਈ ਵੈਰ ਨਹੀਂ, ਵਿਰੋਧ ਨਹੀਂ, ਕਦੇ ਕੰਟਰੋਵਰਸੀ 'ਚ ਨਹੀਂ, ਕਦੇ ਕਿਸੇ ਦੀ ਵਾਧੀ ਘਾਟੀ 'ਚ ਨਹੀਂ, ਹਮੇਸ਼ਾ ਹਰੇਕ ਨੂੰ ਹੱਸ ਕੇ ਮਿਲਦਾ।
ਹਾਂਜੀ, ਹਮੇਸ਼ਾ ਹਰ ਬੰਦੇ ਨੂੰ ਪਿਆਰ ਕਰਨ ਵਾਲਾ, ਹਰ ਬੰਦੇ ਦੀ ਇੱਜ਼ਤ ਰਿਸਪੈਕਟ ਕਰਨ ਵਾਲਾ,
ਵਾਹਿਗੁਰੂ ਕਿਸੇ ਦੀ ਅਰਦਾਸ ਸੁਣ ਲਵੇ, ਬਸ ਇਹੀ ਅਰਦਾਸ ਕਰਦਾ।
ਤੇ ਬਸ ਇਹੀ ਅਰਦਾਸ ਕਰਾਂਗੇ, ਬਾਬਾ ਮਿਹਰ ਕਰੇ।
ਤੁਹਾਡਾ ਸਾਰੇ media ਦਾ ਬਹੁਤ thanks ਆ। ਪਲੀਜ਼ ਉਹਦੇ ਲਈ ਜਿੰਨੀਆਂ ਹੋ ਸਕਦੀਆਂ ਦੁਆਵਾਂ ਦੀਆਂ ਨਿਊਜ਼ਾਂ ਲਾਓ, ਮਾੜੀ ਕੋਈ ਖਬਰ ਨਾ ਲਾਓ।
ਮਾੜੀ ਖਬਰ ਨਾ ਲਾਓ ਇਹਨਾਂ ਤੋਂ ਥੋੜ੍ਹਾ ਜਿਹਾ, ਪਲੀਜ਼ ਥੋੜ੍ਹਾ ਜਿਹਾ
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਮਾਧਿਅਮ ਰਾਹੀਂ ਹਰ ਚੀਜ਼ ਪਹੁੰਚਦੀ ਹੈ ਦੁਨੀਆ ਤੱਕ, ਪਰ ਜਿੰਨਾ ਹੋ ਸਕਦਾ ਚੰਗੀਆਂ ਨਿਊਜ਼ਾਂ ਬਣਾਓ ਪਲੀਜ਼।
ਚੰਗੀਆਂ ਨਿਊਜ਼ਾਂ ਲਾਓ।
ਔਰ ਸਾਰਿਆਂ ਨੂੰ, ਜਿੰਨੇ ਵੀ ਸਰੋਤੇ ਦੇਖਦੇ ਨੇ, ਸਾਰਿਆਂ ਨੂੰ ਕਹੂੰਗੀ
ਤੁਸੀਂ ਸਾਰੇ ਦੇਖਦੇ ਹੋ, ਤੁਹਾਨੂੰ ਅਸੀਂ ਪਹਿਲਾਂ ਵੀ ਆਏ ਸੀ, ਤੁਸੀਂ ਦੇਖ ਰਹੇ ਅਸੀਂ ਤੁਹਾਨੂੰ ਵੀ, ਤੁਸੀਂ ਵੀ ਦਿਨ ਰਾਤ ਇੱਥੇ ਰਹਿੰਦੇ ਹੋ, ਤੁਹਾਡੀ ਵੀ ਉਨੀ ਮਿਹਨਤ ਹੈ ਔਰ ਤੁਸੀਂ ਵੀ ਅਰਦਾਸ ਕਰੋ। ਅਸੀਂ ਤਾਂ ਸਾਰੇ ਕਰ ਰਹੇ ਹਾਂ, ਆਪਾਂ ਸਾਰੇ ਅਰਦਾਸਾਂ ਕਰ ਰਹੇ ਹਾਂ, ਮਾਲਕ ਪਤਾ ਨਹੀਂ ਕਿਹਦੀ ਅਰਦਾਸ ਸੁਣ ਲਵੇ ਤੇ ਇਹ ਚਮਤਕਾਰ ਹੋ ਜਾਵੇ ਔਰ ਬਾਬਾ ਮਿਹਰ ਕਰੇ, ਤੇ ਬਸ ਇਹੀ ਕਹਿ ਸਕਦੇ ਹਾਂ।
ਸੁਣ ਲਵੇ, ਭਰਾ ਸਾਡਾ ਰਾਜੀ ਹੋ ਕੇ ਆਪਣੇ ਪਰਿਵਾਰ 'ਚ ਆਵੇ।
Thank you, thank you, thank.
ਸ਼ੁਕਰੀਆ, thank you.